ਉਨੀ ਉਹ ਮਿੱਠਾ ਬਣਨਾ ਏ, ਜਿੰਨਾ ਗੁੜ ਪਾਓ ਉਨਾ ਮਿੱਠਾ। ਤਾਂ ਤੁਹਾਡੀ ਜਿੰਨੀ ਮਿਹਨਤ ਹੈ, ਰੱਬ ਨੇ ਉਨਾ ਦੁੱਗਣਾ, ਤਿੱਗਣਾ, ਚੌਗਣਾ ਮੋੜਨਾ ਹੈ ਤੁਹਾਨੂੰ।
ਬਿਲਕੁਲ।
ਬਸ ਮਿਹਨਤ ਕਰਨ ਦੇ ਬਾਅਦ ਵੀ ਆਪਣਾ ਹੁਣ ਉਸ ਹਿਸਾਬ ਨਾਲ ਵੀ ਆਪਣੇ ਹੱਥ ਉਨੇ ਫੈਲਾਉਣ ਜੋਗੇ ਰਹਿ ਵੀ ਰੱਬ ਤੁਹਾਨੂੰ ਉਨਾ ਦਊਗਾ।
ਬਿਲਕੁਲ ਜੀ।
ਆਪਾਂ ਕਈ ਵਾਰੀ ਬਹੁਤ ਜਲਦੀ ਹਿੰਮਤ ਹਾਰਦੇ ਹਾਂ ਕਿ ਯਾਰ ਮੇਰਾ ਨਹੀਂ ਬਣਿਆ, ਮੈਂ ਕੋਈ ਦੁਕਾਨ ਖੋਲ੍ਹੀ ਹੈ, ਮੰਨ ਲਓ ਮਹੀਨੇ ਬਾਅਦ ਮੈਂ ਕਹਿ ਦੇਵਾਂ ਯਾਰ ਸੇਲ ਵੀ ਪੂਰੀ ਨਹੀਂ ਹੁੰਦੀ, ਕਿਰਾਇਆ ਨਹੀਂ ਨਿਕਲਦਾ, ਮੈਂ ਬੰਦ ਕਰਤੀ।
ਹਾਂਜੀ। ਹੂੰ।
ਨਹੀਂ, ਸਬਰ ਰੱਖੋ, ਰੱਬ ਦੇ ਆਸਰੇ ਰੱਖੋ, ਰੱਬ ਤੁਹਾਨੂੰ ਦਊਗਾ। ਔਖਾ ਸੌਖਾ ਇੱਧਰ ਉੱਧਰੋਂ ਰਿਸੋਰਸ ਮੈਨੇਜ ਕਰੋ, ਫਾਈਨਾਂਸ ਮੈਨੇਜ ਕਰੋ, ਪੈਸਾ ਲਿਆਓ, ਉਹ ਰੱਬ ਆਪਣੇ ਆਪ ਕਿਤੇ ਨਾ ਕਿਤੋਂ ਕੱਢੂਗਾ।
ਹੂੰ।
ਮਿਹਨਤ ਰੱਖੋ ਬਸ, ਮਿਹਨਤ ਨਾਲ ਮਿਲ ਜਾਣਾ ਬਾਈ ਜੀ। ਇਹੀ ਤਿੰਨ ਜਾਂ ਚਾਰ ਚੀਜ਼ਾਂ ਜਿਹੜੀਆਂ ਮੇਰੇ ਕੰਮ ਆਈਆਂ ਨੇ। ਸਬਰ, ਪਰਸੀਵਰੈਂਸ ਜਿਹਨੂੰ ਕਹਿੰਦੇ ਹਾਂ ਆਪਾਂ।
ਹਾਂਜੀ।
ਦੂਜੀ ਚੀਜ਼ ਆ ਕਿ ਆਪਣੀ ਸਾਫ਼ ਨੀਤ ਆ, ਕਦੇ ਕਿਸੇ ਦਾ ਮਾੜਾ ਸੋਚ ਕੇ ਕੰਮ ਨਹੀਂ ਕੀਤਾ।
ਹਾਂਜੀ। ਬਿਲਕੁਲ।
ਤੀਜੀ ਚੀਜ਼ ਹੈ ਕਿ ਆਪਾਂ ਕਦੇ ਮਿਹਨਤ ਤੋਂ ਗੁਰੇਜ਼ ਨਹੀਂ ਕੀਤਾ, ਚਾਹੇ ਹੱਥੀਂ ਕਰਨੀ ਪਵੇ।
ਹਾਂਜੀ।
ਮੈਂ ਇੰਸਟੀਚਿਊਟ 'ਚ ਸ਼ੁਰੂਆਤ ਸ਼ੁਰੂਆਤ ਦੇ ਵਿੱਚ ਪੋਚੇ ਆਪ ਲਾਏ ਆ, ਸਫਾਈਆਂ ਆਪ ਕੀਤੀਆਂ, ਕਿਉਂਕਿ ਉਸ ਟਾਈਮ ਪੈਸੇ ਨਹੀਂ ਸੀਗੇ, ਕਿਉਂਕਿ ਪਤਾ ਵੀ ਜੇ ਸਫਾਈ ਵਾਲੇ ਨੂੰ ਰੱਖਾਂਗੇ ਉਹਨੂੰ ਵੀ 1000 ਦੇਣਾ ਪੈਣਾ।
ਹੂੰ। ਹੂੰ। ਹੂੰ।
ਮੈਂ ਉਹ ਵੀ ਬਚਾਉਂਦਾ ਹੁੰਦਾ ਸੀ ਕਿ ਆਪ ਕਰ ਲਓ।
ਜੀ।